2000 ਸੰਧ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ। ਉਹਨਾਂ ਨੇ ਉਹਨਾਂ ਦੇ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ। ਇਹ ਪਹਿਲਾਂ ਵੀ ਅੱਛਾ ਅਕਾਲ ਤਾਂ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ। ਅਸੀਂ ਅਕਾਲ ਤਖਤ ਤੇ ਅੱਜ ਤੋਂ ਦਾਸ ਦੇ ਵਿੱਚ ਵੀ ਇੱਥੇ ਅਸੀਂ ਦੇਖੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫਕਾ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਬਡਟ ਮੰਤਰੀ ਸਾਫਕਾ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਅਕਾਲ ਤਖਤ ਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮਝ ਸਕਦਾ ਕਿ ਇਹਨੂੰ ਜਲਦੀ ਤੋਂ ਜਲਦੀ ਇੱਥੇ ਪੇਸ਼ ਕੀਤਾ ਜਾਏ ਵਾਂਗ ਪੱਤਰ ਦੇਣ ਆਇਆ 2000 ਸੰਨ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ ਸਮੇਂ-ਸਮੇਂ ਤੇ ਕਾਲ ਤੱਕ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਨੂੰ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਵਾਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ ਪਾਪੜੇ ਹੋਣੇ ਕਿ ਉੱਠਣ ਰੇ ਆ ਫਿਰ ਤੋਂ ਹਾਂਜੀ ਪਹਿਲਾਂ ਵੀ ਮਾਮਲੇ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿੰਨਾ ਜਿੰਨਾ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦਿੰਦੇ ਹਾਂ ਜਥੇਬੰਦੀ ਕਿਹੜੀ ਰੋਟੀ ਅਸੀਂ ਸਿੱਖ ਸੰਗਤ ਨਾਮ ਲੈਵਾ ਗੁਰੂ ਨਾਨਕ ਨਾਮ ਲੈਵਾ ਸੰਗਤ ਲਾਉਂਦੇ ਹਾਂ ਇਹ ਦੋਸ਼ਣ ਦੀ ਮਰਿਆਦਤ تین ਮੰਗ ਪੱਤਰ ਤੇ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤਾਂ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ ਬਾਕੀ ਅਸੀਂ ਤੁਹਾਡੇ ਰਾਈ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਬਾਕੀ ਸਿੱਖ ਸੰਗਤ ਨੂੰ ਪਰ ਸਾਹਿਬ ਮੰਨ ਲਓ ਕਿ ਸਿੰਘ ਸਾਹਿਬ ਨੂੰ ਬਾਅਦ ਵਿੱਚ ਹਾਂਜੀ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਹਿਬ ਸੰਗਤ ਦੀ ਜਿੱਦਾਂ ਕਿ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਅਹੀਂ ਅਕਾਲ ਤਖਤ ਤੇ ਅੱਜ ਤੋਂ 10 ਦੇ ਵਿੱਚ ਵੀ ਇੱਥੇ ਅਸੀਂ ਦੇਖ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣਾ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰ ਦਾ ਕੇਸ ਵੀ ਆਪਣਾ ਕਿੱਦਾਂ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫਕਾ ਇਹ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਪ ਡਟ ਮੰਤਰੀ ਸਾਫਕਾ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਅਕਾਲ ਤਖਤ ਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਵੇ ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਆ ਕਿ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਵੇ ਜਿੱਦਾਂ ਦੁੱਧਿਆਂ ਨੂੰ ਸਥੇਪੰਦੀ ਸਿੱਖਾਂ ਨੂੰ ਮਤਲਬ ਸਜ਼ਾਵਾਂ ਸਮੇਂ-ਸਮੇਂ ਤੇ ਮਿਲਣ ਡੀਆਂ ਨੇ ਇਹਨੂੰ ਵੀ ਦਿੱਤੀ ਜਾਵੇ ਤੇ ਫੇਰ ਹੀ ਸਾਡੇ ਇਹ ਹਿਰਦੇ ਜਿਹੜੇ ਸਾਥ ਸਾਥਕਾਂ ਦੇ ਬਲੁੰਧਰੇ ਗਏ ਨੇ ਉਹ ਸਾਨੂੰ ਫੇਰ ਹੀ ਇੱਥੇ ਦੀ ਸਰਪੰਚ ਵੀ ਇਹ ਕਾਤਨੀ ਸੋ ਇਹ 2002 ਦੇ ਵਿੱਚ ਇਹਨਾਂ ਨੇ ਹੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਹੋਰ ਅਪਰਾਧ ਕੀਤਾ 2000 ਦੇ ਵਿੱਚ ਦੀ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਚ ਇਹਨੂੰ ਫਿਰ ਕੋਰਟ ਦੇ ਵਿੱਚ ਜਿਹੜੀ ਹਰਪ੍ਰੀਤ ਦੀ ਬੇਟੀ ਮਾਰੀ ਆ ਤੇ ਕਵਲ ਜੀ ਤੇ ਸੇਕ ਇਹਦਾ ਜਿਹੜਾ ਜਿਹੜਾ ਕੁੜੀ ਦੇ ਨਾਲ ਜਿਹਦੇ ਸਬੰਧ ਸੀ ਉਹਨੇ ਕੇਸ ਕੀਤਾ ਹਾਈ ਕੋਰਟ 'ਚ ਤੇ ਸਮੇਂ-ਸਮੇਂ ਤੇ ਮਲੋ ਤਰੀਕਾਂ ਤੇ ਵੀ ਜਾਂਦੀ ਰਹੀ ਆ ਲੋਕ ਸ਼ਹਿਰੇ ਦਾ ਫਿਰ ਤਰੀਕਾ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਹੈ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆਂ ਕਿ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਦਾ ਸਾ ਕਾਲ ਸਾ ਕਾਲ ਤੱਕ ਤੇ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆਂ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖ ਸਾਡੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਜ਼ਾ ਹੋਈ ਹੈ ਇਦਾਂ ਹੀ ਇਹਨੂੰ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਜੇ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਵਿੱਚ ਅਗਲਾ ਆਪਣਾ ਸਟੈਪ ਜਿਹੜਾ ਵਾ ਸੰਗਤਾਂ ਫਿਰ ਚੁੱਕਾਂਗੇ ਜੀ ਫੜი ਇਹ ਹੀ ਮੰਗਿਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ